ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿੱਦਾਂ ਕਿ ਵਾਅਦਾ ਕੀਤਾ ਸੀਗਾ, ਅਸੀਂ ਜਪਜੀ ਸਾਹਿਬ ਦੀ ਹੌਲੀ-ਹੌਲੀ ਵਿਆਖਿਆ ਕਰਨੀ ਆ। ਅੱਜ ਅਸੀਂ ਜਿਹੜਾ ਮੰਗਲਾਚਰਨ ਹੈ, ਯਾਨੀ ਕਿ ਜਿਹਨੂੰ mool mantar ਵੀ ਕਹਿ ਦਈਦਾ ਸੀ, ਉਹਦੀ ਵਿਆਖਿਆ ਕਰਾਂਗੇ, ਜਿਹਦੀ ਸਮਾਪਤੀ ਏਕੋ ਤੋਂ ਲੈ ਕੇ Gur Prasad ਤੱਕ ਹੈ ਜੀ। ਕਿਉਂਕਿ ਜਪ ਦੇ ਅੱਗੇ ਵੀ ਦੋ ਡੰਡੀਆਂ ਨੇ, ਪਿੱਛੇ ਵੀ ਦੋ ਡੰਡੀਆਂ ਨੇ। ਇਹ ਦੱਸ ਦਿੰਦਾ ਆ ਸਿਰਲੇਖ ਸਾਡਾ Gur Prasad ਤੱਕ ਸੀਗਾ, ਉਹਦੇ ਬਾਅਦ ਚੋਂ ਤਾਂ ਇੱਕ ਸਾਨੂੰ ਸ਼ਲੋਕ ਦਿੱਤਾ ਗਿਆ ਹੈ ਜੀ। ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਜੀ। Ik Onkar ਜਾਂ ਏਕੋ, ਅਸਲ 'ਚ ਏਕੋ ਲਿਖਿਆ ਆ, ਊੜਾ ਖੁੱਲਾ ਆ, ਉਹਦਾ ਮਤਲਬ ਸਾਰੇ ਪਾਸੇ ਫੈਲਾ, ਇਨਫਿਨਿਟੀ, ਹਰ ਥਾਂ ਏਕੋ। ਦੇਖੋ ਕਿੰਨੇ ਵਧੀਆ ਸ਼ੁਰੂਆਤ ਆ ਬਾਣੀ ਦੀ। ਗੁਰੂ ਜੀ ਨੇ ਕਿੰਨਾ ਸੋਚ ਕੇ, ਕਿੰਨਾ ਸਮਝ ਕੇ ਏਕੋ ਤੋਂ ਸ਼ੁਰੂ ਕੀਤਾ ਆ, ਤਾਂ ਕਿ ਅਸੀਂ ਕਿਸੇ ਬਾਬੇ ਮਗਰ, ਸੰਤ ਮਗਰ, ਮੇਰੇ ਮਗਰ, ਤੁਹਾਡੇ ਮਗਰ, ਕਿਸੇ ਮਗਰ ਲੱਗਣ ਦੀ ਲੋੜ ਨਹੀਂ। ਏਕੋ ਆਪਣੇ ਅੰਦਰ ਪ੍ਰਗਟ ਕਰਕੇ, ਉਹ ਸਿਧਾਂਤ ਆਪਣੇ ਅੰਦਰ ਲਿਆ ਕੇ ਲਾਗੂ ਕਰਕੇ ਸਾਡੀ ਜ਼ਿੰਦਗੀ ਸੁਧਰਨੀ ਆ। ਏਕੋ ਹੈ ਇੱਕੋ ਹੀ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਬੇਅੰਤ ਹੈ। ਸਤਿ ਨਾਮ, ਸਤ ਸਦੀਵੀ ਨਾਮ ਹੁਕਮ, ਉਹਦਾ ਹੁਕਮ ਸਦੀਵੀ ਆ। ਬੱਚਾ ਬਣੇ, ਬੱਚੇ ਤੋਂ ਜਵਾਨੀ ਆਈ, ਜਵਾਨੀ ਤੋਂ ਬੁੜੇ ਹੋਏ, ਬੁੜੇ ਤੋਂ ਬਾਅਦ ਮੌਤ ਹੋਣੀ ਆ। ਇਹ ਹੁਕਮ ਆ, ਇਹ ਭਾਣਾ ਆ, ਇਹਦੇ ਅੰਦਰ ਆ ਸਭ। ਕੋਈ ਵੀ ਚੀਜ਼ ਜੋ ਵੀ ਹੁੰਦੀ ਆ ਸਾਇੰਟੀਫਿਕਲੀ, ਜਿਹਨੂੰ ਅਸੀਂ ਕਹਿ ਦਈਦਾ ਪ੍ਰੂਫ ਹੋ ਸਕਦੀ ਆ, ਸਦੀਵੀ ਆ, ਸਦੀਵੀ ਇਟਰਨਲ, ਉਹਦੇ ਸਿਧਾਂਤ ਤੋਂ ਬਿਨਾਂ ਨਹੀਂ ਆ ਕੋਈ ਵੀ ਚੀਜ਼। ਸਤਿ ਨਾਮ ਆ। ਫਿਰ ਹੈ ਜੀ ਕਰਤਾ। ਹਰ ਇੱਕ ਚੀਜ਼ ਆਪਣੇ ਆਪ ਚੱਲ ਰਹੀ ਆ, ਆਪਣੇ ਆਪ ਹੋ ਰਹੀ ਆ, ਉਹ ਆਪਣੇ ਸਿਧਾਂਤ ਦੇ ਵਿੱਚ ਹੀ ਆ। ਕੋਈ ਉਹਨੂੰ ਇਹਦਾ ਚਲਾਉਣ ਵਾਲਾ ਨਹੀਂ ਆਇਆ ਵੀ ਇਹਨੇ ਚਲਾਇਆ। ਉਹ ਸਿਧਾਂਤ ਦੇ ਕਰਕੇ ਜਿੱਦਾਂ ਸਿਧਾਂਤ ਰੱਖਤਾ, ਨਿਯਮ ਰੱਖਤਾ, ਸਤਿ ਨਾਮ ਹੋ ਗਿਆ, ਉਹਦੇ ਤਹਿਤ ਹੀ ਚੱਲ ਰਹੀ ਹੈ ਜੀ। ਆ ਦੇਖੋ ਫਿਰ ਆ ਗਿਆ ਕਰਤਾ ਦੇ ਬਾਅਦ ਪੁਰਖ, ਉਹਦੀ ਹੋਂਦ ਵਿੱਚ ਜੋ ਵੀ ਆ ਉਹਦੀ ਹੋਂਦ 'ਚ ਆਪਣੇ ਆਪ ਵਾਪਰ ਰਿਹਾ ਆ। ਸਾਰਿਆਂ ਦੇ ਲਈ ਉਹ ਸਿਧਾਂਤ ਇੱਕ ਚੱਲ ਰਿਹਾ ਆ। ਇਹ ਨਹੀਂ ਆ ਕਿ ਕਿਸੇ ਸੰਤ ਲਈ ਬੜਾ ਹੋ ਜਾਣਾ, ਕਿਸੇ ਲਈ ਛੋਟਾ ਹੋ ਜਾਣਾ, ਸਭ ਲਈ ਇੱਕ ਆ। ਸੋ ਜੇ ਕੋਈ ਕਹੇ ਵੀ ਇੰਨਾ ਪਾਠ ਕਰਕੇ ਆਹ ਮਿਲਣਾ ਆ, ਸਿਧਾਂਤ ਵੱਖਰਾ ਹੋ ਜਾਣਾ, ਨਹੀਂ, ਉਹ ਸਿਧਾਂਤ 'ਚ ਹੀ ਆ। ਸਾਨੂੰ ਉਹਨਾਂ ਚੀਜ਼ਾਂ 'ਚੋਂ ਕੱਢ ਰਿਹਾ ਗੁਰੂ। ਸਤਿ ਨਾਮ ਕਰਤਾ ਪੁਰਖ, ਸਾਰਿਆਂ ਲਈ ਉਹ ਸਿਧਾਂਤ ਵੀ ਬਰਾਬਰ ਹੈ ਤੇ ਅਸੀਂ ਵੀ ਬਰਾਬਰ ਆ। ਕੋਈ ਕਿਸੇ ਨਾਲੋਂ ਉੱਚੇ ਨੀਵੇਂ ਨਹੀਂ ਆ, ਨਾ ਸਾਨੂੰ ਸਮਝਣ ਦੀ ਲੋੜ ਆ, ਅਸੀਂ ਇੱਕ ਦਾ ਪ੍ਰਤੀਕ ਆ। ਡਿਪਰੈਸ਼ਨ ਕਾਹਦਾ ਭਾਈ, ਡਿਪਰੈਸ਼ਨ ਕੱਢੋ, ਆਪਣਾ ਮੂਲ ਪਛਾਣੋ। Nirbhau, ਇਹ ਸਿਧਾਂਤ Nirbhau ਹੋ ਕੇ ਵਰਤਦਾ ਆ। ਤੁਸੀਂ ਰੱਬ ਨੂੰ ਮੰਨਦੇ ਆ ਭਾਵੇਂ ਨਹੀਂ, ਆਕਸੀਜਨ ਤੁਹਾਨੂੰ ਆਣਾ ਹੀ ਆਣਾ। ਤੁਸੀਂ ਕਿਸੇ ਬਾਬੇ ਚੇਲੇ ਕੋਲ ਚੱਲ ਜਾਓ, ਜੋ ਮਰਜ਼ੀ ਕਰ ਲਓ, ਕੈਂਸਰ ਦੀ ਬਿਮਾਰੀ ਆ ਤਾਂ ਤੁਹਾਨੂੰ ਐਕਸਰਸਾਈਜ਼ ਕਰਕੇ, ਡਾਇਟ ਕਰਕੇ, ਸਾਰਾ ਕੁਝ ਠੀਕ ਕਰਕੇ ਤਾਂ ਉਹ ਦੂਰ ਹੋ ਜਾਊਗੀ, ਪਰ ਮੰਤਰ ਪੜ੍ਹ ਕੇ ਵਾਧੂ ਦੀਆਂ ਗਲਤ ਚੀਜ਼ਾਂ ਖਾ ਕੇ ਨਹੀਂ ਹੋਣੀ, ਉਹ ਤੁਹਾਨੂੰ ਉੱਦਾਂ ਹੀ ਲਾਗੂ ਰਹਿਣੀਆਂ ਆ। ਉਹ Nirbhau ਆ। ਜਿਹੜਾ ਤੁਹਾਡਾ ਨਿਯਮ ਆ ਨਾ, ਜਿਹੜੀ ਸਤਿ ਨਾਮ ਹੈ ਨਾ ਜੋ, ਉਹ Nirbhau ਹੈ। ਹੁਣ ਤੁਸੀਂ ਰੱਬ ਨੂੰ ਮੰਨਦੇ ਆ, ਤੁਹਾਨੂੰ ਤੈਰਨਾ ਆਉਂਦਾ ਨਹੀਂ, ਤੁਸੀਂ ਡੁੱਬੂਗੇ ਹੀ ਡੁੱਬੂਗੇ। ਜੇ ਤੁਸੀਂ ਰੱਬ ਨੂੰ ਨਹੀਂ ਮੰਨਦੇ ਤੇ ਤੁਹਾਨੂੰ ਤੈਰਨਾ ਆਉਂਦਾ, ਤੁਸੀਂ ਬਚ ਕੇ ਨਿਕਲ ਸਕਦੇ ਆ, ਬਹੁਤ ਚਾਂਸ ਆ, ਤੁਹਾਨੂੰ ਤੈਰਨਾ ਆਉਂਦਾ ਹੀ।
ਇਸੇ ਤਰ੍ਹਾਂ ਫਿਰ ਆਉਂਦਾ Nirvair, ਉਹਦਾ ਬੈਰ ਵੀ ਹੈ ਨਹੀਂ ਕੋਈ ਵੀ। ਤੁਸੀਂ ਕਿਸੇ ਨੂੰ ਮੰਨਦੇ ਆ, ਨਹੀਂ ਮੰਨਦੇ ਆ, ਰੱਬ ਨੂੰ ਮੰਨਦੇ ਆ, ਨਹੀਂ ਮੰਨਦੇ ਆ, ਉਹ ਬੈਰ ਕਮਾ ਕੇ ਨਹੀਂ ਚੱਲ ਰਿਹਾ ਕੋਈ ਵੀ। ਉਹਦਾ ਕਿਸੇ ਨਾਲ ਕੋਈ ਬੈਰ ਨਹੀਂ ਆ, ਉਹ ਸਭ ਲਈ ਇੱਕੋ ਹੀ ਆ। ਸਤਿ ਆ, ਕਰਤਾ ਆ, ਪੁਰਖ ਆ, Nirbhau ਆ, ਉਹ Nirvair ਹੈ। ਲੋਕ ਕਹਿ ਦਿੰਦੇ ਆ ਜੇ ਤੁਸੀਂ ਰੱਬ ਨੂੰ ਨਹੀਂ ਮੰਨਦੇ ਤਾਂ ਤੁਸੀਂ ਨਰਕਾਂ ਨੂੰ ਜਾਓਗੇ, ਤੁਸੀਂ ਰੱਬ ਨੂੰ ਨਹੀਂ ਮੰਨਦੇ ਤਾਂ ਤੁਸੀਂ ਇਹ ਆ, ਹਾਂ ਰੱਬ ਦੀ ਨਿੰਦਾ। ਜਿਹੜਾ ਹੈ ਹੀ Nirvair, ਇਹ ਨਿਯਮ Nirvair ਆ। ਇਹ Nirbhau ਵੀ ਆ, ਇਹ Nirvair ਵੀ ਆ, ਸਾਰਿਆਂ ਦੇ ਲਈ ਸੇਮ ਤਰੀਕੇ ਨਾਲ ਬਿਨਾਂ ਬੈਰ ਕੀਤੇ ਲਾਗੂ ਆ। ਤੁਸੀਂ ਮੰਤਰ ਪੜ੍ਹਿਆ ਸਵੇਰੇ ਉੱਠ ਕੇ, ਭਾਵੇਂ ਸਵੇਰ ਨੂੰ ਉੱਠ ਕੇ ਕਿਰਤ ਕਰਨ ਚੱਲ ਗਏ, ਤੁਹਾਡੇ ਤੇ ਸੇਮ ਰੂਲ ਲਾਗੂ ਹੋਣਾ। ਇਹਦੇ ਵਿੱਚ ਕੋਈ ਤੁਹਾਨੂੰ ਹੌ ਕਰਨ ਦੀ ਲੋੜ ਹੀ ਨਹੀਂ ਪੈਣੀ, ਤੁਸੀਂ ਫ੍ਰੀ ਹੋ ਗਏ। ਫਿਰ ਆਉਂਦਾ ਜੀ Akal Moorat, ਉਹਦੀ ਹੋਂਦ ਸਮੇਂ ਤੋਂ ਰਹਿਤ ਆ। ਏਕੋ ਸਤਿ ਨਾਮੁ ਕਰਤਾ ਪੁਰਖੁ ਨਿਰਭਉ Nirvair, ਕਦ ਤੱਕ ਆ? ਸਦਾ ਹੀ, ਸਦੀਵੀ। ਫਿਰ ਆਂਦਾ ਜੀ Ajooni, ਨਾ ਉਹ ਜੰਮਦਾ ਨਾ ਮਰਦਾ ਨਾ ਆਂਦਾ ਨਾ ਜਾਂਦਾ। ਜੇ ਹੁਣ ਕੋਈ ਕਹੇ ਵੀ ਭਾਈ ਗੁਰੂ ਨਾਨਕ ਜੰਮਿਆ, ਰੱਬ ਜੰਮਿਆ ਆਇਆ ਗਿਆ, ਗੁਰੂ ਨਾਨਕ ਜੀ ਨੇ ਲੇਟਰ ਔਨ ਸਾਨੂੰ ਸਮਝਾਤਾ ਨਾਨਕ ਹੋਸੀ ਵੀ ਸੱਚ। ਉੱਤੇ ਅਸੀਂ ਫੇਰ ਆਵਾਂਗੇ। ਹੋਰ ਵੀ ਕੋਈ ਇੱਥੇ ਸੰਤ ਮਹਾਤਮਾ ਕਹੇ ਵੀ ਸਾਡਾ ਦੁਬਾਰਾ ਜਨਮ ਹੋਇਆ, ਅਸੀਂ ਦੁਬਾਰਾ ਆਏ ਜਾਂ ਗਏ ਜਾਂ ਕੁਛ ਨਹੀਂ, ਉਹਦਾ ਜੋ ਸਿਧਾਂਤ ਹੈ ਉਹ ਖੁਦ ਇੱਕ ਆ। ਉਹਦੇ ਹਿੱਸੇਦਾਰ ਅਸੀਂ ਹੋ ਸਕਦੇ ਹਾਂ, ਉਹਦੇ ਪਾਰਟ ਅਸੀਂ ਹੋ ਸਕਦੇ ਹਾਂ। ਸਾਡੀ ਹੋਂਦ ਇੰਨੀ ਕੋਈ ਹੈ, ਜੰਮੇ ਆ, ਮਰ ਗਏ ਆ, ਬਸ ਉਹਦੇ ਵਿਚਲੀ ਜ਼ਿੰਦਗੀ ਜਿਹੜੀ ਆ ਉਹਦੇ ਉਹਦੀਆਂ ਚੀਜ਼ਾਂ ਸਮਝ ਕੇ ਅਸੀਂ ਨਿਯਮ ਫਾਲੋ ਕਰਨੇ ਆ, ਨਾ ਕਿ ਅਸੀਂ ਆਪਣੇ ਆਪ ਨੂੰ ਸੋਚਣਾ ਕਿ ਸਾਡਾ ਕੋਈ ਬਹੁਤ ਬੜਾ ਸੋਲ ਆ। ਫਿਰ ਤਾਂ ਦੋ ਹੋ ਗਏ, ਇੱਕ ਆ ਜੀ, ਇੱਕ ਦਾ ਹਿੱਸਾ ਅਸੀਂ ਆ, ਆਪ ਖੁਦ ਕੁਛ ਨਹੀਂ ਆ, ਉਹਦਾ ਹਿੱਸਾ ਆ ਜੀ, ਇੱਕ ਉਹਦਾ। Saibhang, ਉਹਨੂੰ ਕੌਣ ਚਲਾ ਰਿਹਾ? ਉਹ ਆਪਣੇ ਆਪ ਚੱਲ ਰਿਹਾ ਆ। ਜੋ ਵੀ ਸੰਸਾਰ ਦੇ ਵਿੱਚ ਹੋ ਰਿਹਾ ਆਪਣੇ ਆਪ ਦੇ ਵਿੱਚ ਆ। ਕੋਈ ਹੋਰ ਬਾਹਰੋਂ ਕੋਈ ਕਹਿ ਲਓ ਵੀ ਉੱਪਰੋਂ ਹੁਣ ਜੀਸਸ ਨੇ ਆ ਕੇ ਚਲਾ ਦਿੱਤਾ, ਨਾ ਜੀ, ਜਾਂ ਕਿਸੇ ਮੁਹੰਮਦ ਨੇ ਆ ਕੇ ਚਲਾਤਾ ਜਾਂ ਰਾਮ ਨੇ ਚਲਾਤਾ, ਨਹੀਂ, ਉਹ ਖੁਦ ਆਪਣੇ ਆਪ ਹੀ ਰਾਮ ਆ, ਆਪਣੇ ਆਪ ਹੀ ਅੱਲਾ ਆ, ਆਪਣੇ ਆਪ ਹੀ ਸਭ ਕੁਛ ਆ। ਉਹਨੂੰ ਚਲਾਉਣ ਵਾਲਾ ਹੋਰ ਕੋਈ ਹੈ ਹੀ ਨਹੀਂ, ਉਹ ਆਪਣੇ ਆਪ ਦੇ ਵਿੱਚ ਹੀ ਆ। Gur Prasad, ਗੁਰੂ ਜੀ ਦੀ ਕਿਰਪਾ ਦੁਆਰਾ, ਉਹਦੇ ਗਿਆਨ ਦੁਆਰਾ ਹੀ ਇਹ ਸਾਨੂੰ ਸਮਝ ਆ ਸਕਦੀਆਂ ਆ, ਇਹ ਸੋਚ ਸਾਡੇ ਅੰਦਰ ਪੈ ਸਕਦੀ ਆ। ਨਹੀਂ ਤਾਂ ਇਨਸਾਨ ਸਦਾ ਹੀ ਭਟਕਣ ਦੇ ਵਿੱਚ ਮਜਬੂਰ ਰੱਖਦਾ ਆਪਣੇ ਆਪ ਨੂੰ। ਕਦੇ ਉਹਨੇ ਮੰਦਰਾਂ 'ਚ ਜਾਈ ਜਾਣਾ, ਕਦੇ ਉਹਨੇ ਮਸਜਿਦਾਂ 'ਚ ਜਾਈ ਜਾਣਾ, ਕਦੇ ਉਹਨੇ ਗੁਰਦੁਆਰਿਆਂ 'ਚ ਜਾਈ ਜਾਣਾ, ਕਦੇ ਉਹਨੇ ਇੱਥੇ ਮੱਥੇ ਟੇਕਣੇ, ਕਦੇ ਉਹਨੇ ਉੱਥੇ ਮੱਥੇ ਟੇਕਣੇ ਆ, ਕਦੇ ਉਹਨੇ ਨੱਕ ਰਗੜਨੇ ਆ, ਕਦੇ ਉਹਨੇ ਟੱਲੀਆਂ ਵਜਾਣੀਆਂ। ਗੁਰੂ ਜੀ ਦਾ ਗਿਆਨ ਸਮਝ ਕੇ ਉਹ ਮੁਕਤ ਹੋ ਜਾਂਦਾ, ਉਹ ਸਿਧਾਂਤ ਦੇ ਨਾਲ ਚੱਲਣ ਲੱਗ ਪੈਂਦਾ, ਉਹ ਇੱਕੋ ਨੂੰ ਸਮਝ ਲੈਂਦਾ ਵੀ ਉਹੀ ਸਭ ਕੁਝ ਆ, ਮੈਂ ਨੂੰ ਮਿਟਾ ਕੇ ਇੱਕੋ ਦੇ ਨਾਲ ਜੁੜ ਜਾਂਦਾ ਹੈ, ਸਮਝ ਜਾਂਦਾ। ਕਿੱਥੋਂ ਸਮਝਦਾ ਆ? ਇਹ ਗੁਰੂ ਜੀ ਤੋਂ ਹੀ, ਇਹ ਬਾਣੀ ਤੋਂ, ਸੱਚ ਸਿਧਾਂਤ ਤੋਂ ਹੀ ਸਮਝ ਸਕਦਾ ਹੈ ਜੀ। ਭੁੱਲ ਚੁੱਕ ਦੀ ਖਿਮਾ, ਅੱਜ ਲਈ ਇੰਨਾ ਹੀ ਜੀ।